ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਇਹ ਕੋਈ ਦੋ ਰਾਏ ਨਹੀਂ ਸੀਗੀ ਇਸ ਚੀਜ਼ ਦੇ ਵਿੱਚ। ਹੁਣ ਜਿਹੜੀ ਸਾਡੀ ਜਨਤਾ ਆ, ਉਹਨਾਂ ਦੇ ਸਾਹਮਣੇ ਵੀ ਇਹ ਚੀਜ਼ ਆ ਚੁੱਕੀ ਹੈ ਕਿ B J P anti Punjab, anti Sikh party ਹੈਗੀ ਹੈ। ਇਹਨਾਂ ਦੇ ਕੋਲ ਕੋਈ ਵੀ ਰਾਜਨੀਤਿਕ ਮੁੱਦੇ ਨਹੀਂ ਹੈਗੇ। ਸਿਰਫ ਔਰ ਸਿਰਫ, ਸਿਰਫ ਔਰ ਸਿਰਫ ਇਹਨਾਂ ਕੋਲ ਮਨਘੜਤ ਕਹਾਣੀਆਂ ਨੇ। ਇਹ ਮਨਘੜਤ ਕਹਾਣੀਆਂ ਗੁੰਦੀਆਂ ਨੇ। ਕੰਮ ਦੀ ਰਾਜਨੀਤੀ ਦੇ ਉੱਤੇ ਅੱਜ ਤੱਕ ਬੀਜੇਪੀ ਦੇ ਵੱਲੋਂ ਕੋਈ ਟਿੱਪਣੀ ਨਹੀਂ ਆਈ। ਭਾਵੇਂ ਉਹ ਬੀਜੇਪੀ ਹੋਵੇ ਜਾਂ ਕਾਂਗਰਸ ਹੋਵੇ, ਇਹਨਾਂ ਦੇ ਕੋਲ ਸਿਰਫ ਸਾਡੇ ਸੰਗਠਨ ਦੀ ਟੌਪ ਲੀਡਰਸ਼ਿਪ ਦੇ ਖਿਲਾਫ ਸਿਰਫ A I videos ਨੇ, ਜਿਹਨੂੰ ਐਡਿਟ ਕਰਕੇ ਲੋਕਾਂ ਦੇ ਵਿੱਚ ਗਲਤ ਮੈਸੇਜ ਜਿਹੜਾ ਹੈ ਉਹ ਹਮੇਸ਼ਾ ਦਿੰਦੀ ਆਈ ਹੈ। ਉਸ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ, because ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ, ਲੋਕਾਂ ਦੇ ਹਿੱਤ ਲਈ ਕੰਮ ਕਰਦੀ ਹੈ। ਤੇ ਲਗਾਤਾਰ ਲਗਾਤਾਰ ਵਿਰੋਧੀਆਂ ਧਿਰਾਂ ਵੱਲੋਂ ਇਹੋ ਜਿਹੀਆਂ ਬੇਕੂਫੀਆਂ, ਜਿਹੜੀ ਸਾਡੀ ਵੀਡੀਓਜ਼ ਨੂੰ ਐਡਿਟ ਕਰ ਕਰਕੇ Social Media ਪਲੇਟਫਾਰਮ ਤੇ ਪਾਉਣਾ ਤੇ ਬਾਰ-ਬਾਰ ਇਹ ਚੀਜ਼ ਸਾਬਿਤ ਕਰਨੀ ਕਿ ਵਾਕਿਆ ਹੀ ਬੀਜੇਪੀ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ। ਸਾਡੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਸਟੇਟ ਤੇ ਸਾਡੀ ਸਰਕਾਰ ਦੀ ਹਰ ਇੱਕ ਨੀਤੀ ਦੇ ਨਾਲ ਇਸ ਵੇਲੇ ਜਨਤਾ ਖੁਸ਼ ਹੈ। ਪਿਛਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੁਣਾਵ ਹੋਏ ਸੀਗੇ। ਉਹਦੇ ਵਿੱਚ ਬੀਜੇਪੀ ਸਰਕਾਰ, ਅਕਾਲੀ ਦਲ ਦੀ ਸਰਕਾਰ ਤੇ ਕਾਂਗਰਸ ਇੱਕੋ ਹੀ ਚੀਜ਼ ਕਹਿੰਦੀ ਰਹੀ ਹੈ ਕਿ ਇਹਨਾਂ ਨੇ ਹੈਲਥ ਕੇਅਰ ਸਕੀਮ ਲਾਗੂ ਨਹੀਂ ਕਰਨੀ, ਤੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਦੋਂ ਵੀ ਲੋਕਾਂ ਤੱਕ ਇਹੀ ਸੁਨੇਹਾ ਲਾਇਆ ਸੀਗਾ ਕਿ ਸਾਡੀ ਹੈਲਥ ਕੇਅਰ ਦੀ ਸਕੀਮ ਲਾਗੂ ਹੋਊਗੀ ਤੇ ਅਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਪੰਦਰਾਂ ਤਰੀਕ ਨੂੰ ਹੈਲਥ ਕੇਅਰ ਦੀ ਸਕੀਮ ਵੀ ਅਸੀਂ ਲਾਂਚ ਕਰਨ ਜਾ ਰਹੇ ਹਾਂ। ਸਾਡੀ ਬੀਜੇਪੀ ਸਰਕਾਰ ਇਸ ਵੇਲੇ ਨਿਕੰਮੀ ਹੋ ਚੁੱਕੀ ਹੈ। ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਰਹਿ ਗਿਆ ਰਾਜਨੀਤੀ ਦਾ। ਇਹ ਗੰਦੀ ਰਾਜਨੀਤੀ ਤੇ ਬੀਜੇਪੀ ਦੀ ਸਰਕਾਰ ਉਤਰ ਆਈ ਹੈ। ਇਹ ਇਸ ਵੇਲੇ A I the videos edit ਕਰ ਕਰ ਕਰਕੇ ਸਾਡੇ ਲੀਡਰਸ ਨੂੰ ਬਦਨਾਮ ਕਰਨ ਦੀ ਜੋ ਕੋਸ਼ਿਸ਼ ਕਰ ਰਹੀ ਹੈ, ਉਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ ਅਸੀਂ ਮੂੰਹ ਤੋੜ ਜਵਾਬ ਇਸ ਚੀਜ਼ ਦਾ ਜ਼ਰੂਰ ਦੇਵਾਂਗੇ।